ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਇੱਕ ਜਰਸੀ ਨਸਲ ਦਾ ਤੋਹਫਾ, ਇੱਕ ਨਗੀਨਾ ਗਰਮੀ ਦਾ, ਤੇ ਇਹ ਵਹਿੜ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਇਸ ਨੂੰ ਦਿਖਾਉਣੀ ਆ ਤੇ ਇਹ ਬਾਈ ਨੇ ਵੇਚਣੀ ਹੈਗੀ। ਇਹਦੀ ਸਾਰੀ ਡਿਟੇਲ ਸਮੇਤ ਰੇਟ ਵੀ ਕਿਹੜਾ ਸੂਆ ਆਪਾਂ ਸਾਰੀ ਵੀਡੀਓ 'ਚ ਸਾਂਝੀ ਕਰਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤਸੱਲੀ ਨਿਰਖ ਪਰਖ ਤੁਸੀਂ ਕਰਨੀ, ਮੇਰਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਹੈ। ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਹੈਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਹੋਰ ਇਹੋ ਜਿਹੇ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਕਰਾਉਣਾ ਬਾਈ ਨਾਲ ਗੱਲਬਾਤ, ਸਾਰੀ ਡਿਟੇਲ ਵੀਡੀਓ ਲਾਸਟ ਤੱਕ ਦੇਖਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਬਾਈ ਜੀ ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਜੈਮਲ ਸਿੰਘ ਵਾਲਾ, ਡਿਸਟ੍ਰਿਕਟ ਬਰਨਾਲਾ, ਤਹਿਸੀਲ ਤਪਾ,
ਹਾਂਜੀ, ਤੇ ਤਪਾ ਆਪਾਂ ਤੋਂ ਅੱਠ ਨੌ ਕਿਲੋਮੀਟਰ ਆ ਗਿਆ ਨਾ?
ਸੱਤ ਅੱਠ ਕਿਲੋਮੀਟਰ।
ਹਾਂ, ਇੱਧਰ ਭਦੌੜ ਬਾਰਾਂ ਤੇਰਾਂ ਕਿਲੋਮੀਟਰ ਆ ਗਿਆ ਨਾ।
ਹਾਂਜੀ ਹਾਂਜੀ।
ਭਦੌੜ ਤੋਂ ਤਪਾ ਵਾਲੇ ਰੋਡ ਤੇ ਜਿਹੜਾ ਪਿੰਡ ਆ ਜੈਮਲ ਸਿੰਘ ਵਾਲਾ। ਬਾਈ ਜਿਹੜੀ ਵੱਛੀ ਆ ਇਹ ਖਰੀਦੀ ਵੀ ਘਰ ਦੀ ਆ?
ਨਹੀਂ ਨਹੀਂ, ਘਰ ਦੀ ਆ ਬਾਈ।
ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ। ਤੇ ਸੂਣ ਦੇ ਕਿੰਨੇ ਕੁ ਦਿਨ ਬਾਕੀ ਪਏ ਅੱਗੇ?
ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਆ।
ਸੱਤ ਤਰੀਕ ਨੂੰ ਦਿਨ ਪੂਰੇ ਆ, ਤੇ ਹਜੇ ਤਾਂ ਫਿਰ ਅਠਾਈ ਤਰੀਕ ਹੋਈ ਆ, ਤਿੰਨ ਤੇ ਯਾਨੀ ਦਸ ਗਿਆਰਾਂ ਦਿਨ ਪਏ ਆ ਨਾ।
ਹਾਂਜੀ ਹਾਂਜੀ, ਬਾਕੀ ਉੱਤੇ ਵੀ ਲਊ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਪਾਇਆ ਬਾਈ ਵੈੜ ਦਾ?
ਸੋਲਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਪਾਇਆ ਵਾਗਾ। ਬਾਕੀ ਤੁਹਾਨੂੰ ਇੱਥੋਂ ਬਹਿ ਕੇ ਤੁਹਾਨੂੰ ਦੁੱਧ ਨਾਲ ਨਾੜਾਂ ਚੈੱਕ ਕਰਾਉਣਾਗਾ। ਆਹ ਦੇਖੋ ਜੀ, ਠੰਡੀ ਸੀ ਲੱਤ ਲਵਾ ਨਹੀਂ ਪੂਰਾ।
ਹਾਂ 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 ਹਾਂ।
ਆਹ ਦੇਖੋ, ਇੱਕ ਤੁਹਾਨੂੰ ਨੇੜੇ ਹੋ ਕੇ ਨਾ ਇਹ ਆਹ ਦੇਖੋ ਨਾੜਾਂ, ਨਾੜਾਂ ਨੂੜਾਂ ਬਹੁਤ ਚੰਗੀਆਂ ਆਈਆਂ। ਐਵੇਂ ਤੁਹਾਨੂੰ ਮੈਂ ਦੂਜੇ ਪਾਸੇ ਦਿਖਾਉਣਾਗਾ। ਹਜੇ ਦਸ ਦਿਨ ਦੀ ਕੱਚੀ ਪਈ ਹੈਗੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਹ ਦੇਖੋ ਜੀ ਨਾੜਾਂ ਨੂੜਾਂ, ਕੱਦ ਬੇਸ਼ੱਕ ਹਿਮਾਚਲ ਵਾਲਾ ਹੋਊਗਾ ਪਰ ਸੰਭੀ ਪਲੀ ਹੈ ਪੰਜਾਬ ਵਾਲੀ ਜਰਸੀ ਇਹ, ਕਿਉਂ ਬਾਕੀ ਜਿਹਦੇ ਵੱਛੀ ਦੇ ਪ੍ਰਿੰਟ ਹੈ, ਵੱਛੀ ਦਾ ਰੰਗ ਸ਼ਾਈਨਿੰਗ ਹੈ ਨਾ, ਬਹੁਤ ਸੋਹਣੀ ਹੈਗੀ। ਤੇ ਮੋਬਾਈਲ ਨੰਬਰ ਸਾਂਝਾ ਕਰ ਦਿਓ ਵੀਰੇ ਇੱਕ ਆਪਣਾ।
ਅਠਾਨਵੇਂ ਸੱਤ ਸੌ ਅਠਾਹਠ ਬੱਤੀ ਜ਼ੀਰੋ ਚੌਂਤੀ।
ਅਠਾਨਵੇਂ ਸੱਤ ਅਠਾਹਠ ਬੱਤੀ ਜ਼ੀਰੋ ਚੌਂਤੀ ਨਾ।
ਹਾਂਜੀ ਹਾਂਜੀ ਹਾਂਜੀ।
ਤੋਰ ਦੀ ਮਾੜੀ ਫਿਰ ਆਪਾਂ ਨਾਲ ਤੁਹਾਨੂੰ ਤੋਰ ਕੇ ਦਿਖਾ ਦੇਣਾ ਬੈਠ ਆਪਾਂ। ਤੇ ਜਿਹੜੇ ਭਰਾ ਨੇ ਖਰੀਦਣੀ ਹੋਊਗੀ ਤਸੱਲੀ ਨਿਰਖ ਪਰਖ ਕਰ ਲੂਗਾ। ਤੇ ਆਹ ਦੇਖ ਸਕਦੇ ਜੀ, ਮੋੜਦਾ ਵੀ ਇੱਧਰ ਨੂੰ। ਤੋਰਨ ਦਾ ਮਕਸਦ ਆ ਵੀ ਕੋਈ ਲੰਗ ਲੁੰਗ ਹੁੰਦਾ ਪਸ਼ੂ ਦਾ, ਬੱਜੋ ਬੱਤਾ ਰੋਕ ਲਈ ਰੋਕ ਲਈ। ਆਹ ਦੇਖ ਸਕਦੇ ਜੀ, ਲੇਵਲ ਉਹ ਹੈ, ਢਿੱਲ ਖਾਸੀ ਪਈ ਹੈਗੀ। ਇੱਥੇ ਐਂ ਤੋਲ। ਹਾਂ ਠੀਕ ਹੈ, ਇੱਧਰ ਬਸ ਕੋਈ ਗੱਲ ਨਹੀਂ। ਮੈਂ ਪਿੱਛੇ ਤੁਹਾਨੂੰ ਅਡਰ ਦੀ ਕੁਆਲਿਟੀ ਦਿਖਾਉਣਾਗਾ। ਆਹ ਨਿਗਾਹ ਮਾਰੋ ਜੀ ਪਿੱਛੇ ਤੋਂ। ਠੀਕ ਹੈ ਜੀ, ਪਿੱਛੇ ਤੋਂ ਥਣਾਂ ਦੀ ਕੁਆਲਿਟੀ ਸੋਹਣੀ ਆ, ਹਜੇ ਢਿੱਲ ਢੁੱਲ ਖਾਸੀ ਪਈ ਹੈਗੀ। ਆਹ ਦੇਖੋ ਢਿੱਲ ਤੁਹਾਨੂੰ ਦਿਖਾ ਦੇਣਾ, ਕਾਫੀ ਜ਼ਿਆਦਾ ਪਈ ਹੈਗੀ। ਤੇ ਫਿਰ ਬਾਈ ਇਹਦਾ ਲੈਣ ਦੇਣ ਜੇ ਆਪਾਂ ਜਾਇਜ਼ਾ ਮੁੱਲ ਦੱਸੋ ਜੀ ਕਿਵੇਂ ਕਰਾਂਗੇ?
ਲੈਣ ਦੇਣ ਸੱਠ ਹਜ਼ਾਰ ਰੁਪਈਆ ਬਾਈ।
ਅਹ ਮਾਨ ਤਾਨ ਕਰ ਦੋਗੇ ਵਧੀਆ ਹੈ ਲੈਣ ਦੇਣ?
ਨਹੀਂ ਬਾਪ, ਲੈਣ ਦੇਣ ਹੀ ਹੈਗਾ, ਮਾੜਾ ਮੋਟਾ ਕਰ ਦਾਂਗੇ।
ਚਲ ਕੋਈ ਨਹੀਂ, ਫਿਰ ਵੀ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ ਕਰ ਦੇ ਮਾਨ ਤਾਨ ਵਧੀਆ।
ਹਾਂ ਹਾਂ, ਉਹਦਾ ਕਰ ਦਾਂਗੇ।
ਸੱਠ ਹਜ਼ਾਰ ਬਾਈ ਨੇ ਜਾਇਜ਼ਾ ਮੁੱਲ, ਬਾਈ ਕਹਿੰਦਾ ਵੀ ਲੈਣ ਦੇਣ ਵਾਲੀ ਗੱਲ ਹੀ ਹੈਗੀ ਬਾਈ, ਕੋਈ ਗੱਲ ਨਹੀਂ, ਫਿਰ ਵੀ ਤੁਹਾਡਾ ਮਾੜਾ ਮੋਟਾ ਮਾਨ ਤਾਨ ਹੋ ਜਾਊਗਾ। ਜਿਹੜਾ ਨੰਬਰ ਬਾਈ ਨੇ ਦਿੱਤਾ ਤੁਹਾਨੂੰ ਉਹ ਤੇ ਗੱਲ ਲਾਜ਼ਮੀ ਕਰ ਲਿਓ, ਕਿਉਂਕਿ ਹਾਲੇ ਦੀ ਚੀਜ਼ ਆ ਦੇਖੋ ਰੇਟ ਵਾਲੇ ਨੇ ਕਰਨਾ ਹੁੰਦਾ, ਤੁਹਾਨੂੰ ਲੱਗੇ ਵੀਹ ਦੀ, ਪੰਜਾਹ ਦੀ, ਚਾਲੀ, ਤੁਸੀਂ ਰੇਟ ਲਾ ਕੇ ਦੇਖ ਲਿਓ, ਜਿੱਥੇ ਤੁਹਾਡਾ ਸੌਦਾ ਬਣਦਾ ਹੋਇਆ ਬਾਈ ਨਾਲ ਕਰ ਲਿਆ। ਦੇਖੋ ਪਿੱਛੇ ਅਡਰ ਦੀ ਕੁਆਲਿਟੀ ਸੰਭੀ ਪਲੀ ਆ, ਬਾਕੀ ਵੱਛੀ ਕੁੱਲ ਮਿਲਾ ਕੇ ਸੋਹਣੀ ਆ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵੱਧ ਤੋਂ ਸ਼ੇਅਰ ਲਾਜ਼ਮੀ ਕਰ ਦਿਓ ਜੀ।